ਪ੍ਰਸ਼ੰਸਕਾਂ ਨੇ ਕੀਤੀਆਂ ਸੀਗੀਆਂ ਸਿੱਧੂ ਲਈ, ਪੂਰੀਆਂ ਹੋਈਆਂ ਨੇ, ਅੱਜ ਲੋਹੜੀ ਮਨਾਈ ਆਪਾਂ।
ਬਿਲਕੁਲ ਜੀ, ਬੜਾ ਚੰਗਾ ਲੱਗਦਾ ਹੈ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੱਤਰਕਾਰ ਭਰਾਵਾਂ ਨੂੰ, ਸਾਰੀ ਪਬਲਿਕ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਡੇ ਚਾਹਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਲੋਹੜੀ ਦੀਆਂ ਮੁਬਾਰਕਾਂ ਦਿੰਦਾ। ਠੀਕ ਹੈ, ਅੱਜ ਅਸੀਂ ਨਵੇਂ ਜੀਤ ਦੀ ਪਹਿਲੀ ਲੋਹੜੀ ਦੇ ਉੱਤੇ ਉਹਨੂੰ ਜੀ ਆਇਆਂ ਕਹਿੰਦੇ ਵੀ ਹਾਂ। ਬੇਸ਼ੱਕ ਭਰੇ ਮਨ ਦੇ ਨਾਲ ਵੀ ਹੈਗਾ ਹੈ ਨਾ, ਅਸੀਂ ਉਸ ਕਮੀ ਨੂੰ ਪੂਰਾ ਤਾਂ ਨਹੀਂ ਕੀਤਾ, ਲੇਕਿਨ ਫਿਰ ਵੀ ਸ਼ੁਕਰਾਨਾ ਕਰਦੇ ਹਾਂ ਅਕਾਲ ਪੁਰਖ ਦਾ ਕਿ ਉਹਨੇ ਸਾਨੂੰ ਇੰਨੇ ਜੋਗੇ ਕੀਤਾ ਕਿ ਅਸੀਂ ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਰਹੀਏ। ਔਰ ਹਮੇਸ਼ਾ ਵੱਡੇ ਪੁੱਤ ਦੀ ਯਾਦ ਤਾਂ ਕੁਦਰਤੀ ਗੱਲ ਹੈ, ਜਦੋਂ ਕੋਈ ਵੀ ਅਸੀਂ ਇਹਦਾ ਖੁਸ਼ੀ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ, ਉਹ ਤਾਂ ਸਾਹਮਣੇ ਖਲੋਂਦਾ ਹੀ ਆ ਕੇ। ਤਾਂ ਮੈਂ ਸਾਰੇ ਤੁਹਾਡੇ ਮਾਧਿਅਮ ਦੇ ਜ਼ਰੀਏ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਾਰੀਆਂ, ਸਾਡੇ ਇੱਥੋਂ ਦੇ ਭਰਾ ਸਾਰੇ, ਜਿਨ੍ਹਾਂ ਨੇ ਕਰੋੜਾਂ ਲੋਕਾਂ ਨੇ ਦੁਆਵਾਂ ਕੀਤੀਆਂ ਔਰ ਆਪਾਂ ਨੂੰ ਅਕਾਲ ਪੁਰਖ ਨੇ ਅਰਦਾਸ ਆਪਣੀ ਕਬੂਲ ਕਰਦੇ ਹੋਏ ਆਪਾਂ ਨੂੰ ਵਸਦਿਆਂ ਦੇ ਵਿੱਚ ਕੀਤਾ, ਮੈਂ ਤੁਹਾਡਾ ਸਾਰਿਆਂ ਦਾ, ਭੈਣ ਭਰਾਵਾਂ ਦਾ ਜਿਹੜਾ ਸ਼ੁਕਰਾਨਾ ਅਦਾ ਕਰਦਾ ਇਸ ਗੱਲ ਤੇ, ਤੇ ਲੋਹੜੀ ਦੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਠੀਕ ਹੈ ਜੀ।
ਇੱਕ ਗੀਤ ਦੀ ਵੀ ਕਹਿੰਦੇ ਸ਼ੂਟਿੰਗ ਹੋ ਰਹੀ ਹੈ ਜੀ, ਗੀਤ ਦੀ ਵੀ ਸ਼ੂਟ ਕੀਤਾ ਜਾ ਰਿਹਾ ਜੀ, ਕਦੋਂ ਜਿਹੜਾ ਇਹ ਗੀਤ ਆ ਜਾਊਗਾ ਜੀ?
ਅਸੀਂ ਸੋਚਿਆ ਸੀ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੇਰਾ ਬਰਥਡੇ ਹੁੰਦਾ 5 ਤਰੀਕ ਦਾ ਸੀ, ਪਹਿਲਾਂ ਤੋਂ ਹੀ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਰੀਤ ਜਿਹੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ ਤੇ ਜਾਂ ਉਹਦੀ ਮਾਂ ਦੇ ਜਨਮ ਦਿਨ ਤੇ ਕੋਈ ਕਿਸੇ ਨਾ ਕਿਸੇ ਦਿਨ ਤੇ ਛੱਡਦੇ ਹੁੰਦੇ ਸੀ ਗਾਣਾ, ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕਈ ਕਾਰਨ ਲੇਟ ਹੋ ਗਏ, ਹੈ ਨਾ। ਤਾਂ ਹੁਣ ਅਸੀਂ ਅੱਜ ਹੀ ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਤੇ ਮੇਰਾ ਖਿਆਲ ਹੈ ਜਨਵਰੀ ਜਨਵਰੀ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਹੈ ਸ਼ੁਭਦੀਪ ਦਾ, ਕੰਪਲੀਟ ਗਾਣਾ ਹੈ ਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਹੈ। ਪੂਰਾ ਫੁੱਲ ਗਾਣਾ ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਉਮੀਦ ਕਰਦੇ ਵੀ ਬਿਲਬੋਰਡ ਤੱਕ ਖੜਾਕਾ ਸੁਣੂਗਾ ਗਾਣੇ।
ਠੀਕ ਹੈ।